ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਬਟਾਲਾ ਤੋਂ ਪ੍ਰਸਿੱਧ ਸਮਾਜ ਸੇਵੀ ਤੇ ਆਮ ਆਦਮੀ ਪਾਰਟੀ ਦੇ ਟਰਾਂਸਪੋਰਟ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਰਕੇਸ਼ ਤੁਲੀ ਜੀ ਦੀ, ਜਿਨ੍ਹਾਂ ਨੇ ਪਿਛਲੇ ਦਿਨੀ ਐਲਾਨ ਕੀਤਾ ਸੀ ਕਿ ਉਹ ਓਨੀ ਦੇਰ ਤੱਕ ਨੰਗੇ ਪੈਰੀ ਰਹਿਣਗੇ ਜਦੋਂ ਤੱਕ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਜੇਲ੍ਹ ਤੋਂ ਬਾਹਰ ਨਹੀਂ ਆ ਜਾਂਦੇ। ਆਪਣੇ ਕੀਤੇ ਵਾਅਦੇ ਮੁਤਾਬਕ ਕੱਲ ਮੁੱਖ ਮੰਤਰੀ ਭਗਵੰਤ ਮਾਨ ਦੀ ਆਮਦ ਮੌਕੇ ਗੁਰਦਾਸਪੁਰ ਦੇ ਹਨੂਮਾਨ ਚੌਂਕ ਵਿੱਚ ਕਰਵਾਈ ਗਈ ਰੈਲੀ 'ਚ ਵੀ ਰਕੇਸ਼ ਤੁਲੀ ਨੂੰ ਨੰਗੇ ਪੈਰੀ ਦੇਖਿਆ ਗਿਆ। ਅੱਤ ਦੀ ਗਰਮੀ ਦੇ ਵਿੱਚ ਨੰਗੇ ਪੈਰੀ ਜਦੋਂ ਉਹ ਸੜਕ ਤੇ ਚੱਲ ਰਹੇ ਸਨ ਤਾਂ ਪਾਰਟੀ ਦੇ ਕਾਰਜਕਰਤਾ ਇੱਕ ਜੋਸ਼ ਦੇ ਨਾਲ ਉਹਨਾਂ ਦੀ ਜਿੰਦਾਬਾਦ ਦੇ ਨਾਅਰੇ ਵੀ ਲਗਾ ਰਹੇ ਸਨ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਚੇਅਰਮੈਨ ਰਮਨ ਬਹਿਲ ਜੀ ਦੇ ਬ੍ਰਦਰ ਹਨੀ ਬਹਿਲ ਜੀ ਦੇਖ ਕੇ ਇਹ ਸਭ ਕੁਝ ਭਾਵੁਕ ਹੋ ਗਏ ਔਰ ਉਹਨਾਂ ਨੇ ਰਕੇਸ਼ ਤੁਲੀ ਦੇ ਪੈਰਾਂ ਦੇ ਉੱਤੇ ਠੰਡਾ ਪਾਣੀ ਪਾ ਕੇ ਗਰਮੀ ਤੋਂ ਉਹਨਾਂ ਨੂੰ ਰਾਹਤ ਦਿਵਾਉਣ ਦੀ ਕੋਸ਼ਿਸ਼ ਵੀ ਕੀਤੀ। ਗੱਲਬਾਤ ਦੌਰਾਨ ਰਕੇਸ਼ ਤੁਲੀ ਨੇ ਕਿਹਾ ਕਿ ਜਿੰਨੀ ਮਰਜ਼ੀ ਗਰਮੀ ਪੈ ਜਾਏ, ਪਰ ਉਹ ਆਪਣੇ ਕੀਤੇ ਗਏ ਵਾਅਦੇ ਦੇ ਉੱਪਰ ਪਹਿਰਾ ਦੇਣਗੇ। ਉਹ ਜਦੋਂ ਤੱਕ ਕੇਜਰੀਵਾਲ ਸਾਹਿਬ ਨਹੀਂ ਆਉਂਦੇ, ਉਹ ਨੰਗੇ ਪੈਰੀ ਹੀ ਰਹਿਣਗੇ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਕੇਜਰੀਵਾਲ, ਤੇਰੀ ਸੋਚ ਦੇ, ਭਗਵੰਤ ਮਾਨ ਤੇਰੀ ਸੋਚ ਦੇ।
ਨੰਗੇ ਪੈਰੀ ਮੇਰੇ ਨੇਤਾ ਜੀ ਅਰਵਿੰਦ ਕੇਜਰੀਵਾਲ ਜੀ ਨੂੰ ਤੇ ਝੂਠਾ ਪਰਚਾ ਪਾਇਆ ਗਿਆ ਵਾ, ਉਹਨਾਂ ਨੂੰ ਜੇਲ੍ਹ ਵਿੱਚ ਕੀਤਾ ਗਿਆ ਵਾ। ਮੈਂ ਓਨੀ ਦੇਰ ਤੱਕ ਜੁੱਤੀ ਨਹੀਂ ਪਾਉਣੀ ਜਿੰਨੀ ਦੇਰ ਤੱਕ ਮੇਰੇ ਨੇਤਾ ਜੀ ਨੂੰ ਜੇਲ੍ਹ ਤੋਂ ਰਿਹਾ ਨਹੀਂ ਕੀਤਾ ਜਾਂਦਾ।
ਅੱਤ ਦੀ ਗਰਮੀ ਪੈਣ ਡਈ ਆ, ਪੈਰਾਂ 'ਚ ਤੁਹਾਡੇ ਵੇਖਣ ਦੇ ਛਾਲੇ ਪੈ ਗਏ ਆ। ਇਹ ਬੜਾ ਵੱਡਾ ਸੰਘਰਸ਼ ਹੈ, ਪ੍ਰੇਰਨਾ ਕਿੱਥੋਂ ਮਿਲੀ ਤੁਹਾਨੂੰ?
ਇਹ ਪ੍ਰੇਰਨਾ ਮੇਰੇ ਭੋਲੇ ਸ਼ੰਕਰ ਗੁਰੂ ਨਾਨਕ ਸਾਹਿਬ ਵੱਲੋਂ ਦਿੱਤੀ ਗਈ ਆ ਵੀ ਜਿਹੜੇ ਇੱਕ ਹੋਣਹਾਰ ਦੇਸ਼ ਭਗਤ ਸੱਚੇ ਸੁੱਚੇ ਆਦਮੀ ਨੂੰ ਜੇਲ੍ਹ 'ਚ ਨਜਾਇਜ਼ ਬੰਦ ਕੀਤਾ ਗਿਆ ਵਾ, ਉਹਨਾਂ ਦੀ ਰਿਹਾਈ ਵਾਸਤੇ ਮੈਂ ਜਿੰਨੀ ਦੇਰ ਤੱਕ ਮੇਰੇ ਨੇਤਾ ਜੀ ਅਰਵਿੰਦ ਕੇਜਰੀਵਾਲ ਜੀ ਜੇਲ੍ਹ ਤੋਂ ਬਾਹਰ ਨਹੀਂ ਆਉਣਗੇ, ਓਨੀ ਦੇਰ ਤੱਕ ਮੈਂ ਨੰਗੇ ਪੈਰੀ ਰਹਾਂਗਾ।
ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਲੋਕ ਸਭਾ ਦੀ ਚੋਣਾਂ ਨੂੰ ਲੈ ਕੇ ਅੱਜ ਮੇਰੇ ਪੰਜਾਬ ਦੇ ਆਨ ਤੇ ਸ਼ਾਨ ਮੇਰੇ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਆਮ ਆਦਮੀ ਪਾਰਟੀ ਦੀ ਮੀਟਿੰਗ ਨੂੰ ਸੰਬੋਧਨ ਕਰਨ ਆਏ ਹੋਏ ਆ। ਮੈਂ ਵਿਸ਼ਵਾਸ ਦਿਲਾਉਂਦਾ ਵਾਂ ਕਿ ਜੋ ਮੇਰੇ ਮਾਨ ਸਾਹਿਬ ਦੀ ਸੋਚ ਆ ਵੀ ਜ਼ੀਰੋ ਤੇਰਾਂ ਦਾ ਉਹਨਾਂ ਨਾਅਰਾ ਲਾਇਆ ਵਾ, ਤੇ ਮੈਂ ਪੂਰਾ ਵਿਸ਼ਵਾਸ, ਪੂਰੀ ਗਰੰਟੀ ਦਿੰਦਾ ਵਾਂ ਵੀ ਅਸੀਂ ਉਹਨਾਂ ਦੀ ਸੋਚ ਤੇ ਜ਼ੀਰੋ ਤੇਰਾਂ, ਤੇਰਾਂ ਦੀਆਂ ਤੇਰਾਂ ਸੀਟਾਂ ਹੀ ਸ੍ਰੀ ਅਰਵਿੰਦ ਕੇਜਰੀਵਾਲ ਅਤੇ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਦੀ ਝੋਲੀ ਵਿੱਚ ਪਾਵਾਂਗੇ। ਭਾਰਤ ਮਾਤਾ ਕੀ! ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।